ਔਰ ਅੱਜ ਜਿੱਦਾਂ ਅਸੀਂ ਗੱਲ ਦੱਸ ਰਹੇ ਕਿ ਮੋਬਾਈਲ ਇੱਕ ਇਦਾਂ ਦੀ ਚੀਜ਼ ਬਣ ਗਿਆ ਕਿ ਅੱਜ ਕੋਈ ਰੋਟੀ ਲੇਟ ਹੋ ਜੇ, ਕੋਈ ਟੈਨਸ਼ਨ ਨਹੀਂ, ਨਾ ਮਿਲੇ ਕੋਈ ਟੈਨਸ਼ਨ ਨਹੀਂ, ਪਰ ਮੋਬਾਈਲ ਚੋਂ ਡਾਟਾ ਖਤਮ ਹੋ ਜਾਏ ਤੇ ਇਦਾਂ ਜਿੱਦਾਂ ਕੋਈ ਰਬੜ ਖਿੱਚਦਾ ਹੈ, ਖਿਚੋਈ ਜਾਂਦੀ, ਇਦਾਂ ਜਾਨ ਖਿਚੋਂਦੀ ਹੈ ਵੀ ਡਾਟਾ ਮੁੱਕ ਗਿਆ, ਹੁਣ ਚੱਲਣਾ ਨਹੀਂ ਇਹਨੇ। ਇੰਨਾ ਸ਼ੈਤਾਨ ਨੇ ਗੁੰਮਰਾਹ ਕਰ ਦਿੱਤਾ ਔਰ ਇਦਾਂ ਦਾ ਧੋਖੇ ਚ ਲਿਆ ਕੇ ਆਇਆ ਕਿ ਇਦਾਂ ਦੀ ਜ਼ਰੂਰਤ ਬਣਾ ਦਿੱਤਾ, ਇਦਾਂ ਦੇ ਸਮੇਂ ਚ ਬਾੜ ਦਿੱਤਾ ਵਿਸ਼ਵਾਸੀਆਂ ਨੂੰ ਵੀ, ਦੁਨੀਆ ਨੂੰ ਤਾਂ ਹੈ, ਨਿਹਚਾਵਾਨਾਂ ਨੂੰ ਵੀ, ਕਿ ਇਹਦੇ ਵਿੱਚ ਖੁੱਭ ਜਾਣ, ਇਹ ਨਰਕ ਵੱਲ ਲੈ ਕੇ ਜਾਏ। ਪਰ ਸਾਡੇ ਯੁੱਗ ਦੇ ਨਬੀ ਨੇ ਕਿਹਾ, ਉਹ ਪ੍ਰਭੂ ਬਹੁਤ ਮਹਾਨ ਹੈ। ਉਹਨੇ ਕਿਹਾ ਇੰਨਾ ਮਹਾਨ ਹੈ ਕਿ ਉਹ ਬੇਕਾਰ ਚੀਜ਼ਾਂ ਜੋ ਹਨ, ਜਿਨ੍ਹਾਂ ਨੂੰ ਲੋਕ ਕੂੜਾ ਸਮਝਦੇ ਆ, ਬੇਕਾਰ ਚੀਜ਼ਾਂ ਸਮਝਦਾ, ਕਿ ਪ੍ਰਭੂ ਉਹਨਾਂ ਬੇਕਾਰ ਚੀਜ਼ਾਂ ਦੇ ਵਿੱਚੋਂ ਵੀ ਆਪਣੇ ਲਈ, ਆਪਣੀ ਮਹਿਮਾ ਦੇ ਲਈ ਇਸਤੇਮਾਲ ਕਰਦਾ ਹੈ। ਭਾਵੇਂ ਇਹ ਮੋਬਾਈਲ ਗਲਤ ਦਿਸ਼ਾ ਵੱਲ ਲੈ ਕੇ ਜਾ ਰਹੇ, ਪਰ ਇਹੋ ਹੀ ਮੋਬਾਈਲ ਦੇ ਵਿੱਚ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਪ੍ਰਚਾਰ ਨੂੰ ਵੀ ਫੈਲਾ ਸਕਦੇ ਹਾਂ। ਇਸੇ ਮੋਬਾਈਲ ਦੁਆਰਾ ਖੁਸ਼ਖਬਰੀ ਵੀ ਫੈਲਾਈ ਜਾਂਦੀ ਹੈ। ਕੀ ਤੁਸੀਂ ਜਾਣਦੇ ਹੋ, ਪ੍ਰਭੂ ਨੇ ਸਾਇੰਸ ਦਾ ਪ੍ਰਭੂ ਵੀ ਇਸਤੇਮਾਲ ਕਰਦਾ ਹੈ। ਇਹ ਪ੍ਰਭੂ ਸੀ ਜਿਹਨੇ ਬ੍ਰਦਰ ਬ੍ਰਾਨਹਮ ਨੂੰ ਕਿਹਾ, ਟੇਪ ਰਿਕਾਰਡਰ ਦਾ ਜਿਹੜਾ ਯੁੱਗ ਸੀ, ਉਹਨੇ ਕਿਹਾ ਕਿ ਆਵਾਜ਼ ਨੂੰ ਰਿਕਾਰਡ ਕੀਤਾ ਜਾਏ। ਉਹ ਕੀ ਸੀ? ਵਿਗਿਆਨ ਸੀ, ਸਾਇੰਸ ਸੀ, ਟੈਕਨੋਲੋਜੀ ਸੀ, ਪਰ ਪ੍ਰਭੂ ਨੇ ਇਸਤੇਮਾਲ ਕੀਤਾ। ਜੇ ਉਸ ਸਮੇਂ ਇਸਤੇਮਾਲ ਹੋਇਆ ਤੇ ਅੱਜ ਸਾਡੇ ਲਈ ਬਰਕਤ ਬਣ ਗਿਆ। ਉਹਦੇ ਕਾਰਨ ਅਸੀਂ ਮੈਸੇਜ ਪੜ੍ਹ ਲਏ, ਸੁਣ ਪਾ ਰਹੇ ਆ। Hallelujah, hallelujah. ਔਰ ਇਸੇ ਮੋਬਾਈਲ 'ਚ ਕਿੰਨੇ ਮੈਸੇਜ ਆ ਬ੍ਰਦਰ ਬ੍ਰਾਨਮ ਦੇ, ਕਿੰਨੀਆਂ ਗਵਾਹੀਆਂ ਆ, ਕਿੰਨੇ ਭਜਨ ਆ। ਇਸਤੇਮਾਲ ਕਰੋ ਬਈ ਚੰਗੇ ਕੰਮਾਂ ਲਈ। ਇੰਟਰਨੈਟ ਇਸਤੇਮਾਲ ਕਰੋ, ਪਰ ਪ੍ਰਭੂ ਦੀ ਮਹਿਮਾ ਲਈ, ਪ੍ਰਭੂ ਦੇ ਕੰਮਾਂ ਦੇ ਲਈ। ਹਾਲੇਲੂਇਆ। ਪ੍ਰਭੂ, ਜਦੋਂ ਅਸੀਂ ਪ੍ਰਭੂ ਦੇ ਕੰਟਰੋਲ 'ਚ ਕੋਈ ਆਵੇਗਾ, ਫਿਰ ਹੀ ਇਹ ਕਰ ਪਾਵੇਗਾ।